ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਵੈਕੈਂਸੀ ਦੀ ਗੱਲ ਕਰਾਂਗੇ ਜੀ S B I bank ਦੇ ਵਿੱਚ ਜਿਹੜੀਆਂ ਨਵੀਆਂ ਪੋਸਟਾਂ ਆਊਟ ਹੋਈਆਂ ਨੇ। ਟੋਟਲ ਪਚਾਸੀ ਸੌ ਪੋਸਟਾਂ ਨੇ। ਇਹਦੇ ਲਈ ਕੁਆਲੀਫਿਕੇਸ਼ਨ ਹੈ ਜਿਹੜੀ ਐਨੀ ਡਿਗਰੀ ਹੈ ਅਤੇ ਪੋਸਟ ਦੀ ਡੇਟ ਹੈ ਜਿਹੜੀ ਉੱਨੀ ਗਿਆਰਾਂ ਦੋ ਹਜ਼ਾਰ ਵੀਹ ਤੋਂ ਸਟਾਰਟ ਹੈ, ਆਊਟ ਹੋਈ ਹੈ, ਨੋਟੀਫਿਕੇਸ਼ਨ ਜਿਹੜਾ ਆਊਟ ਹੋਇਆ। ਇਹਨਾਂ ਪੋਸਟਾਂ ਲਈ ਅਪਲਾਈ ਕਰਨ ਦਾ ਲਿੰਕ ਤੁਸੀਂ ਸਾਡੇ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਜਾ ਕੇ ਦੇਖ ਸਕਦੇ ਹੋ, ਜਿਹਤੇ ਕਲਿੱਕ ਕਰਕੇ ਅਪਲਾਈ ਕਰ ਸਕਦੇ ਹੋ। ਸੋ ਸਾਰੀਆਂ ਪੋਸਟਾਂ ਦੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ, ਕਿਹੜੀ ਸਟੇਟ ਵਿੱਚ ਕਿੰਨੀਆਂ ਪੋਸਟਾਂ ਆਊਟ ਹੋਈਆਂ ਨੇ, ਕਿੰਨੀ ਫੀਸ ਹੈ, ਕਿੰਨੀ ਇਹਦੇ ਲਈ ਏਜ ਲਿਮਟ ਹੈ ਜਿਹੜੀ ਰੱਖੀ ਗਈ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸ਼ੇਅਰ ਕਰਦੇ ਹਾਂ ਜੀ ਇਹਨਾਂ ਪੋਸਟਾਂ ਨਾਲ ਸੰਬੰਧਿਤ ਪੂਰੀ ਜਾਣਕਾਰੀ। ਤਾਂ ਫੀਸ ਦੀ ਗੱਲ ਕਰ ਲੈਣਾ ਨੇ ਜੀ, general category, O B C, E W S ਲਈ ਇਹਨਾਂ ਦੀ ਤਿੰਨ ਸੌ ਰੁਪਏ ਫੀਸ ਹੈ। S C, S T, P W D ਲਈ ਨਿਲ, ਯਾਨੀ ਕਿ ਕੋਈ ਫੀਸ ਨਹੀਂ ਹੈ। Mode of payment debit card, credit card, internet banking, ਇਹਨਾਂ ਥਰੂ ਤੁਸੀਂ ਫੀਸ ਹੈ ਜਿਹੜੀ ਆਪਣੀ ਸਬਮਿਟ ਕਰਵਾ ਸਕਦੇ ਹੋ। ਉਸ ਤੋਂ ਇਲਾਵਾ ਇੰਪੋਰਟੈਂਟ ਡੇਟਸ ਨੇਗੀਆਂ ਇਹਨਾਂ ਨੇ ਜਿਹੜੀਆਂ ਦਿੱਤੀਆਂ ਹੋਈਆਂ ਨੇ। Starting date of online registration, payments fees ਵੀਹ ਗਿਆਰਾਂ ਦੋ ਹਜ਼ਾਰ ਵੀਹ, ਲਾਸਟ ਡੇਟ ਆਨਲਾਈਨ ਰਜਿਸਟ੍ਰੇਸ਼ਨ ਅਤੇ ਪੇਮੈਂਟ ਫੀਸ ਦਸ ਬਾਰਾਂ ਦੋ ਹਜ਼ਾਰ ਵੀਹ, last date for printing of application ਪੱਚੀ ਬਾਰਾਂ ਦੋ ਹਜ਼ਾਰ ਵੀਹ। ਤਾਂ ਇਸ ਤੋਂ ਬਾਅਦ ਇਹਨਾਂ ਨੇ ਐਗਜ਼ਾਮ ਦੀ ਡੇਟ ਦਿੱਤੀ ਗਈ ਹੈਗੀ ਜਨਵਰੀ ਮੰਥ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹਦਾ ਐਗਜ਼ਾਮ ਹੈ ਜਿਹੜਾ ਉਹ ਚਲਿਆ ਜਾਏਗਾ। ਏਜ ਲਿਮਟ ਦੀ ਗੱਲ ਕਰਦੇ ਹਾਂ, ਇਕੱਤੀ ਦਸ ਦੋ ਹਜ਼ਾਰ ਵੀਹ as on, minimum age limit ਵੀਹ ਇਅਰਸ, ਮੈਕਸੀਮਮ ਅਠਾਈ ਇਅਰਸ। ਬਾਕੀ ਜਿਹੜੀ ਰਿਲੈਕਸੇਸ਼ਨ ਹੋਏਗੀ ਉਹ ਗਵਰਨਮੈਂਟ ਦੇ ਰੂਲ ਦੇ ਹਿਸਾਬ ਨਾਲ। ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੋਣੀ ਚਾਹੀਦੀ ਤੁਹਾਡੀ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ, ਯੂਨੀਵਰਸਿਟੀ ਤੋਂ, ਇੰਸਟੀਚਿਊਟ ਤੋਂ, ਜੋ ਵੀ ਹੈ। ਤਾਂ ਗ੍ਰੈਜੂਏਸ਼ਨ ਇਹਨਾਂ ਨੇ ਕੁਆਲੀਫਿਕੇਸ਼ਨ ਮੰਗੀ ਹੈ। ਤਾਂ ਸਟੇਟ ਵਾਈਜ਼ ਤੁਹਾਨੂੰ ਡਿਟੇਲ ਦੱਸ ਦਿੰਦੇ ਹਾਂ ਕਿਹੜੀ ਸਟੇਟ ਵਿੱਚ ਕਿੰਨੀਆਂ ਪੋਸਟਾਂ ਆਈਆਂ ਨੇ। ਤਾਂ ਨੌਂ ਅਤੇ ਦਸ ਕਾਲਮ ਤੁਸੀਂ ਦੇਖ ਸਕਦੇ ਹੋ। ਹਰਿਆਣਾ ਪਹਿਲਾਂ ਨੌਂ ਨੰਬਰ ਕਾਲਮ ਤੇ ਹੈ, ਜਿਹਦੇ ਵਿੱਚ ਹਿੰਦੀ ਪੰਜਾਬੀ ਲੈਂਗੁਏਜ ਦੇ ਵਿੱਚ ਇੱਕ ਸੌ ਬਾਹਠ ਪੋਸਟਾਂ ਆਈਆਂ ਨੇ। ਪੰਜਾਬ ਦੇ ਵਿੱਚ ਪੰਜਾਬੀ ਹਿੰਦੀ ਲੈਂਗੁਏਜ ਵਿੱਚ ਦੋ ਸੌ ਸੱਠ ਪੋਸਟਾਂ ਆਈਆਂ ਨੇ। ਇਸ ਤੋਂ ਇਲਾਵਾ ਅਗਰ ਤੁਸੀਂ ਹੋਰ ਸਟੇਟ ਨਾਲ ਸੰਬੰਧਿਤ ਹੋ ਤਾਂ ਇਹ ਸਾਰੀਆਂ ਪੋਸਟਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਗੁਜਰਾਤ ਵਿੱਚ ਚਾਰ ਸੌ ਅੱਸੀ ਨੇ, ਆਂਧਰਾ ਪ੍ਰਦੇਸ਼ ਵਿੱਚ ਛੇ ਸੌ ਵੀਹ ਨੇ, ਕਰਨਾਟਕ ਵਿੱਚ ਛੇ ਸੌ ਪੋਸਟਾਂ ਹੈ, ਮੱਧ ਪ੍ਰਦੇਸ਼ ਵਿੱਚ ਚਾਰ ਸੌ ਤੀਹ, ਛੱਤੀਸਗੜ੍ਹ ਦੇ ਵਿੱਚ ਨੱਬੇ, ਵੈਸਟ ਬੰਗਾਲ ਦੇ ਵਿੱਚ ਚਾਰ ਸੌ ਅੱਸੀ, ਉੜੀਸਾ ਦੇ ਵਿੱਚ ਚਾਰ ਸੌ, ਹਿਮਾਚਲ ਪ੍ਰਦੇਸ਼ ਵਿੱਚ ਇੱਕ ਸੌ ਤੀਹ, ਪੰਜਾਬ ਅਤੇ ਹਰਿਆਣਾ ਦੀ ਤੁਹਾਨੂੰ ਦੱਸ ਦਿੱਤੀਆਂ ਨੇ। ਤਾਮਿਲਨਾਡੂ ਵਿੱਚ ਚਾਰ ਸੌ ਸੱਤਰ, ਪੋਡੂਚੇਰੀ ਦੇ ਵਿੱਚ ਛੇ, ਦਿੱਲੀ ਦੇ ਵਿੱਚ ਸੱਤ, ਉੱਤਰਾਖੰਡ ਵਿੱਚ ਦੋ ਸੌ ਉਣਹੱਤਰ, ਤੇਲੰਗਾਨਾ ਦੇ ਵਿੱਚ ਚਾਰ ਸੌ ਸੱਠ, ਰਾਜਸਥਾਨ ਵਿੱਚ ਸੱਤ ਸੌ ਵੀਹ, ਕੇਰਲਾ ਵਿੱਚ ਇੱਕ ਸੌ ਇਕਤਾਲੀ, ਉੱਤਰ ਪ੍ਰਦੇਸ਼ ਵਿੱਚ ਬਾਰਾਂ ਸੌ ਛੇ, ਮਹਾਰਾਸ਼ਟਰ ਵਿੱਚ ਛੇ ਸੌ ਚੁਤਾਲੀ, ਅਰੁਣਾਚਲ ਪ੍ਰਦੇਸ਼ ਵਿੱਚ ਪੱਚੀ, ਅਸਾਮ ਦੇ ਵਿੱਚ ਨੱਬੇ, ਮਨੀਪੁਰ ਦੇ ਵਿੱਚ ਬਾਰਾਂ, ਮੇਘਾਲਿਆ ਦੇ ਵਿੱਚ ਚਾਲੀ, ਮਿਜ਼ੋਰਮ ਦੇ ਵਿੱਚ ਅਠਾਰਾਂ, ਨਾਗਾਲੈਂਡ ਵਿੱਚ ਪੈਂਤੀ, ਤ੍ਰਿਪੁਰਾ ਵਿੱਚ ਤੀਹ, ਬਿਹਾਰ ਦੇ ਵਿੱਚ ਚਾਰ ਸੌ ਪਝੱਤਰ, ਝਾਰਖੰਡ ਵਿੱਚ ਦੋ ਸੌ। ਤਾਂ ਇਹ ਸਾਰੀਆਂ ਪੋਸਟਾਂ ਆਊਟ ਹੋਈਆਂ ਨੇ। ਤੁਸੀਂ ਜਿਸ ਸਟੇਟ ਨਾਲ ਸੰਬੰਧਿਤ ਹੋ, ਆਪਣੀ ਸਟੇਟ ਦੇ ਹਿਸਾਬ ਨਾਲ ਇਹ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਸੋ ਬਾਕੀ ਜੋ ਵੀ ਨਵੀਆਂ ਪੋਸਟਾਂ ਆਉਣਗੀਆਂ, ਸਮੇਂ ਸਿਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਫਾਰਮ ਭਰਨ ਲਈ ਅਪਲਾਈ ਲਿੰਕ ਤੁਸੀਂ ਇਸ ਵੀਡੀਓ ਡਿਸਕ੍ਰਿਪਸ਼ਨ ਵਿੱਚ ਦੇਖ ਸਕਦੇ ਹੋ। ਧੰਨਵਾਦ ਜੀ।